ਦਿੱਲੀ ਦੇ ਵਿੱਚ ਕੁਤਬ ਮੀਨਾਰ ਦੇ ਲਾਗੇ ਸ਼ਹੀਦੀ ਸਥਾਨ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦੇ ਸੁਪੁੱਤਰ ਦਾ ਸ਼ਹੀਦੀ ਅਤੇ ਹੋਰ ਬਹੁਤ ਸਾਰੇ ਸਿੰਘਾਂ ਦਾ ਜੀ। ਅੱਜ ਆਪਣੇ ਪਰਿਵਾਰ ਦੇ ਨਾਲ ਦਿੱਲੀ ਦੇ ਇਸ ਸਥਾਨ ਤੇ ਆਏ ਹਾਂ ਦੇਖਣ ਅਤੇ ਸ਼ਹੀਦਾਂ ਨੂੰ ਸਿਜਦਾ ਕਰਨ ਲਈ। ਇਹ ਸਥਾਨ ਦਿੱਲੀ ਦੇ ਵਿੱਚ ਆ। ਇਹ ਦਿੱਲੀ ਦਾ ਆਲਾ ਦੁਆਲਾ ਇਲਾਕਾ ਤੁਸੀਂ ਵੇਖ ਸਕਦੇ ਹੋ। ਆ ਸਾਹਮਣੇ ਕੁਤਬ ਰੈਸਟੋਰੈਂਟ ਵਗੈਰਾ ਨਾਂ ਲਿਖਿਆ, ਤੁਸੀਂ ਪੜ੍ਹ ਸਕਦੇ ਹੋ। ਸਾਹਮਣੇ ਪਾਰਕ ਹੈ, ਇੱਧਰਲੀ ਸਾਈਡ ਤੇ ਕੁਤਬ ਮੀਨਾਰ ਜਿਹੜੀ ਆ ਕੰਪਲੈਕਸ ਸ਼ੁਰੂ ਹੋ ਜਾਂਦਾ ਆ, ਜਿਹਨੂੰ ਤੁਸੀਂ ਵੀ ਇੱਥੋਂ ਦੇਖ ਸਕਦੇ ਹੋ। ਤੇ ਅੱਜ ਆਪਾਂ ਆਪਣੇ ਸ਼ਹੀਦਾਂ ਨੂੰ ਸਿਜਦਾ ਕਰਨ ਆਏ ਹਾਂ। ਤੁਸੀਂ ਸਭ ਜਾਣਦੇ ਹੋ ਕਿ ਬਾਬਾ ਬੰਦਾ ਸਿੰਘ ਬਹਾਦਰ ਜੋ ਸਿੱਖ ਰਾਜ ਦੇ ਮੋਢੀ ਮੰਨੇ ਜਾਂਦੇ ਨੇ, ਜਿਨ੍ਹਾਂ ਨੇ ਸਿੱਖ ਰਾਜ ਸ਼ੁਰੂ ਕੀਤਾ ਸੀ ਸਤਾਰਾਂ ਸੌ ਨੌ 'ਚ, ਤੇ ਸਤਾਰਾਂ ਸੌ ਨੌ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇੱਕ ਵਿਸ਼ਾਲ ਸਿੱਖ ਰਾਜ ਕਾਇਮ ਕਰ ਲਿਆ, ਜੋ ਪਾਣੀਪਤ ਤੋਂ ਹੁੰਦਾ ਆ ਲਾਹੌਰ ਤੱਕ ਜਾਂਦਾ ਸੀ ਤੇ ਲਾਹੌਰ ਦੀ ਧਰਤੀ ਤੋਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਸ ਸਮਾਣਾ ਸਰਹੰਦ ਜਿੱਤੀ, ਨਾਨਕਸ਼ਾਹੀ ਗੋਬਿੰਦਸ਼ਾਹੀ ਸਿੱਕੇ ਚਲਾਏ ਤੇ ਉਸ ਤੋਂ ਬਾਅਦ ਖਾਲਸੇ ਦੀ ਮੋਹਰ ਚਲਾਈ, ਰਾਜਧਾਨੀ ਬਣਾਈ। ਤਾਂ ਫਿਰ ਤੁਹਾਨੂੰ ਪਤਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਿਹੜਾ ਸੀ ਗ੍ਰਿਫਤਾਰ ਕਰ ਲਿਆ ਗਿਆ ਸੀ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚੋਂ। ਗੁਰਦਾਸ ਨੰਗਲ ਦੀ ਗੜ੍ਹੀ ਜਿਹੜੀ ਆ ਬਟਾਲੇ ਤੋਂ ਕੁਝ ਦੂਰੀ ਤੇ ਪੈ ਜਾਂਦੀ ਆ। ਉੱਥੋਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਗ੍ਰਿਫਤਾਰ ਕਰਕੇ ਇਸ ਸਥਾਨ ਤੇ ਲਿਆਂਦਾ ਗਿਆ ਸੀ, ਇਸ ਇਲਾਕੇ 'ਚ ਕੁਤਬ ਮੀਨਾਰ ਦੇ ਨਜ਼ਦੀਕ। ਫਿਰ ਇੱਥੇ ਸਵਾਲ ਕਈ ਭੈਣ ਭਰਾ ਕਰਨਗੇ ਕਿ ਕੁਤਬ ਮੀਨਾਰ ਦੇ ਲਾਗੇ ਹੀ ਕਿਉਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਗਿਆ? ਬਿਲਕੁਲ ਸਹੀ ਸਵਾਲ ਬਣਦਾ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਉਸ ਸਮੇਂ ਬਹਾਦਰ ਸ਼ਾਹ ਜਿਹੜਾ ਸੀ ਉਹ ਦਿੱਲੀ ਤੇ ਕਾਬਜ਼ ਸੀ ਤੇ ਉਹਦੇ ਮੁਤਾਬਕ ਉਹਨੂੰ ਹਾਰਟ ਅਟੈਕ ਹੋ ਗਿਆ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ ਕਰਕੇ ਉਹਦੀ ਮੌਤ ਹੋ ਗਈ ਸੀ ਲਗਭਗ ਸਤਾਰਾਂ ਸੌ ਚੌਦਾਂ ਦੇ ਕਰੀਬ। ਤੇ ਉਹ ਕਿਹਾ ਗਿਆ ਕਿ ਬਾਬਾ ਬੰਦਾ ਸਿੰਘ ਬਹਾਦਰ ਨੂੰ ਤੇ ਇੱਥੇ ਕੁਤਬ ਮੀਨਾਰ ਦੇ ਲਾਗੇ ਹੀ ਬਹਾਦਰ ਸ਼ਾਹ ਨੂੰ ਜਿਹੜਾ ਸੀ ਦਫਨਾਇਆ ਗਿਆ ਸੀ ਆ ਕੁਤਬ ਮੀਨਾਰ ਦੇ ਨਜ਼ਦੀਕ। ਤੇ ਜਦੋਂ ਇੱਥੇ ਦਫਨਾਇਆ ਗਿਆ ਸੀ ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਜਿਹੜੇ ਸਨ ਉਹ ਗ੍ਰਿਫਤਾਰ ਹੋ ਕੇ ਇੱਥੇ ਲਿਆਂਦੇ ਗਏ, ਤਾਂ ਫਿਰ ਉਹਨਾਂ ਦਾ ਇੱਕ ਚੱਕਰ ਜਿਹੜਾ ਸੀ ਲਵਾਇਆ ਗਿਆ ਸੀ ਆਲੇ ਦੁਆਲੇ। ਤਾਂ ਇਸ ਸਥਾਨ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰਕੇ ਜਿਹੜਾ ਸੀ ਬਹਾਦਰ ਸ਼ਾਹ ਨੂੰ ਉਹਨਾਂ ਦੀ ਭਾਸ਼ਾ ਦੇ ਮੁਤਾਬਕ ਕਹਿੰਦੇ ਆਤਮਾ ਨੂੰ ਸ਼ਾਂਤੀ ਦੇਣ ਲਈ, ਉਹਦਾ ਡਰ ਕੱਢਣ ਦੇ ਲਈ ਇਸ ਸਥਾਨ ਤੇ ਬਾਬਾ ਬੰਦਾ ਸਿੰਘ ਬਹਾਦਰ ਅਤੇ ਉਹਨਾਂ ਦੇ ਸੁਪੁੱਤਰ ਅਤੇ ਕੁਝ ਸਿੱਖਾਂ ਨੂੰ, ਭਾਈ ਬਾਜ ਸਿੰਘ ਵਰਗੀਆਂ ਸ਼ਖਸੀਅਤਾਂ ਨੂੰ ਇੱਥੇ ਸ਼ਹੀਦ ਕੀਤਾ ਗਿਆ ਸੀ। ਅਸੀਂ ਉਹਨਾਂ ਸਾਰਿਆਂ ਨੂੰ ਇਸ ਸਥਾਨ ਤੇ ਆਪਣੇ ਵੱਲੋਂ ਸ਼ਰਧਾ ਭਾਵਨਾ ਦੇ ਫੁੱਲ ਭੇਟ ਕਰਦੇ ਹਾਂ ਇਸ ਧਰਤੀ ਤੇ ਅਤੇ ਬਾਕੀ ਬਹੁਤ ਸਾਰੇ ਸਿੰਘਾਂ ਨੂੰ। ਤੇ ਇਹ ਸਾਹਮਣੇ ਕੁਤਬ ਮੀਨਾਰ ਦੀ ਪਾਰਕਿੰਗ ਆ, ਜਿੱਧਰ ਆਪਾਂ ਵੇਖ ਸਕਦੇ ਹਾਂ ਤੇ ਉੱਥੇ ਵੀ ਜਾ ਕੇ ਦੇਖਦੇ ਹਾਂ। ਤੇ ਇਸ ਵੇਲੇ ਆਪਾਂ ਦਿੱਲੀ ਦੀ ਧਰਤੀ ਤੇ ਹਾਂ ਤੇ ਆਪਣੇ ਉਹਨਾਂ ਸਾਰਿਆਂ ਹੀ ਯੋਧਿਆਂ ਨੂੰ, ਬਾਬਾ ਬਘੇਲ ਸਿੰਘ ਜੀ, ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ, ਭਾਈ ਮਹਾਂ ਸਿੰਘ ਜੀ ਹੁਣਾਂ ਨੂੰ ਜਿਹੜਾ ਆ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਦਿੱਲੀ ਤੇ ਜਿੱਤ ਪ੍ਰਾਪਤ ਕੀਤੀ ਸੀ। ਤੇ ਇੱਥੇ ਪੰਜਾਬੀ ਮਾਂ ਬੋਲੀ ਦਾ ਸਾਈਨ ਬੋਰਡ ਪੜ੍ਹ ਕੇ ਬੜਾ ਚੰਗਾ ਲੱਗਾ, ਬੜਾ ਵਧੀਆ ਲੱਗਾ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka.